ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ ਜੀ, ਇਹ ਜਿਹੜੀ ਖਾਦ ਹੈ ਇਹ ਭਾਈ ਕਨ੍ਹਈਆ ਜੀ ਅਮ ਮਾਨਵਤਾ ਭਲਾਈ ਜਥਾ ਜੋ ਉਹ ਨਹੀਂ ਅਸੀਂ ਅ, ਤਿਆਰ ਕਰਕੇ ਤੇ ਇਹਦੇ ਵਾਸਤੇ ਮਤਲਬ ਹੜ੍ਹ ਪੀੜਤਾਂ ਦੇ ਵਾਸਤੇ ਅਸੀਂ ਅੱਜ ਛੇ ਸੌ ਬੋਰੀ ਦਾ ਸਾਡਾ ਟਾਰਗੇਟ ਵੰਡਣ ਦਾ ਔਰ ਸਾਰਾ ਜਿਹੜਾ ਨੇ ਉਹ ਸਾਡਾ ਕੋਈ ਚਾਰ ਪੰਜ ਪਿੰਡ ਜਿਹੜੇ ਕਵਰ ਕਰਨ ਦਾ ਪ੍ਰੋਗਰਾਮ ਆ। ਇਹ ਅੱਜ ਫਤਿਹਵਾਲਾ ਨਗਰ ਦੇ ਵਿੱਚ ਅਸੀਂ ਸਾਰੇ ਪਿੰਡ ਦੀਆਂ ਪਹਿਲਾਂ ਤਰਤੀਬਵਾਰ ਪਰਚੀਆਂ ਕੱਟ ਕੇ ਤੇ ਉਹਨਾਂ ਨੂੰ ਪ੍ਰਤੀ ਏਕੜ ਦੋ ਬੋਰੀਆਂ ਜਿਹੜੀ ਆ ਉਹ ਬੋਰੀ ਜਿਹੜੀ ਆ ਉਹ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਇਹ ਵੰਡੀ ਜਾ ਰਹੀ ਆ ਜੀ। ਬਾਬਾ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਗਿਆਨੀ ਭੁਪਿੰਦਰ ਸਿੰਘ ਜੀ, ਸ- ਨੰਬਰਦਾਰ ਤਾਰਾ ਸਿੰਘ ਜੀ, ਸਰਦਾਰ ਜੌੜਾ ਸਾਹਿਬ ਜੀ, ਆੜ੍ਹਤੀਆ ਭਾਈਚਾਰਾ, ਸਾਰਿਆਂ ਦੇ ਸਹਿਯੋਗ ਦੇ ਨਾਲ ਜੀ। ਤੇ ਇਹਦੇ ਵਿੱਚ ਇਹ ਪ੍ਰੋਗਰਾਮ ਬਣਾਇਆ ਜੀ, ਇੱਕ ਕਿੱਲੇ ਤੋਂ ਲੈ ਕੇ ਪੰਜ ਕਿੱਲੇ ਤੱਕ ਅਸੀਂ ਜਿਹੜੀ ਆ ਉਹ ਖਾਦ ਜਿਹੜੀ ਆ ਪ੍ਰਤੀ ਏਕੜ ਦੋ ਬੋਰੀਆਂ ਦੇਣ ਦਾ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਜੀ। ਤੇ ਇਸ ਸਮੇਂ ਦੇ ਉੱਤੇ ਮੈਂ ਸਭ ਤੋਂ ਵੱਡਾ ਧੰਨਵਾਦ ਕਰਦਾ ਬਾਬਾ ਜੀ ਦਾ। ਦਾਸ ਨੇ ਰਾਤ ਹੀ ਬਾਬਾ ਜੀ ਦੇ ਨਾਲ ਗੁਰਮਤਾ ਕੀਤਾ ਕੱਲ੍ਹ ਹੀ, ਕਹਿੰਦੇ ਕਿ ਆਪਾਂ ਕੱਲ੍ਹ ਨੂੰ ਮਹੂਰਤ ਕਰ ਦਈਏ, ਫਿਰ ਅਸੀਂ ਹਜ਼ੂਰ ਸਾਹਿਬ ਨੂੰ ਜਾਣਾ ਨੇ। ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਵੱਡਾ ਧੰਨਵਾਦੀ ਕਰ ਧੰਨਵਾਦੀ ਹਾਂ, ਕਿਉਂਕਿ ਜਿਨ੍ਹਾਂ ਨੇ ਉਚੇਚੇ ਤੌਰ ਦੇ ਉੱਤੇ ਆਉਣ ਕਰਕੇ ਸਾਡੇ ਇੱਕ ਮਨ ਦੀ ਇੱਛਾ ਸੀ ਵੀ ਇਸ ਸ਼ੁਭ ਕਾਰਜ ਦਾ ਜਿਹੜੇ, ਕਿਉਂਕਿ ਹੜ੍ਹ ਪੀੜਤਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ। ਜੇ ਅਸੀਂ ਕਹੀਏ ਵੀ ਇਹ ਨਹੀਂ ਖਾਦ ਨਾਲ ਉਹਨਾਂ ਦੀ ਭਰਪਾਈ ਹੋ ਜਾਊ, ਨਹੀਂ ਹੋਵੇਗੀ, ਲੇਕਿਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਦੇ ਮਹਾਰਾਜ ਦਾ ਬਿਰਦ ਹੈ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਤੇ ਉਸ ਹੁਕਮ ਨੂੰ ਜਾਣਦਿਆਂ ਹੋਇਆਂ ਇਹ ਸਾਰੀਆਂ ਸੰਗਤਾਂ ਨੇ ਦਸਵੰਧ ਦੀ ਜਿਹੜੀ ਕਮਾਈ ਕੱਢ ਕੇ ਤੇ ਇਹ ਨਿਮਾਣਾ ਜਿਹਾ ਇੱਕ ਜਿਹੜਾ ਉਹ ਯਤਨ ਕੀਤਾ ਗਿਆ ਜੀ।
ਹੋਰ ਸੰਸਥਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਜਿਹੜੀ ਹੈਗੀ ਇਸ ਸੇਵਾ ਚ ਕਾਰਜ ਵਿੱਚ ਹਿੱਸਾ ਪਾਓ?
ਹਾਂਜੀ, ਅਸੀਂ ਸਾਰੀਆਂ ਸੰਸਥਾਵਾਂ ਨੂੰ ਔਰ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਹੀ ਇਹ ਅਪੀਲ ਕਰਦੇ ਹਾਂ ਵੀ ਆਪਾਂ ਸਾਰੇ ਹੀ ਭਾਵੇਂ ਥਾਂ ਪਰ ਥਾਂ ਸੇਵਾ ਜਿਹੜੇ ਕਰ ਰਹੇ ਹਾਂ, ਕਿਉਂਕਿ ਜਿਸ ਦਿਨ ਮੈਂ ਦਾਸ ਨੇ ਇੱਥੇ ਸੌ ਗੱਟਾ ਚੋਕਰ ਦਾ ਵੰਡਿਆ ਸੀ ਤੇ ਉਸ ਦਿਨ ਇਹ ਅ, ਮੈਨੂੰ ਮਹਿਸੂਸ ਹੋਇਆ ਵੀ ਕਈ ਜਿਹੜੀ ਆ ਸਮੱਗਰੀ ਜਿਹੜੀ ਆ ਉਹ ਗਲਤ ਹੱਥਾਂ ਦੇ ਵਿੱਚ ਜਾ ਰਹੀ ਆ, ਲੋੜਵੰਦਾਂ ਤੋਂ ਬਿਨਾਂ ਜਿਹੜੀ ਆ ਉਹ ਵੰਡੀ ਜਾ ਰਹੀ ਹੈ, ਜਿਨ੍ਹਾਂ ਨੂੰ ਲੋੜ ਨਹੀਂ, ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ। ਫਿਰ ਇਹ ਉਸ ਦਿਨ ਤੋਂ ਹੀ ਇਹ ਇੱਕ ਮਤਲਬ ਵੀ ਅਸੀਂ ਤਰਤੀਬ ਕੀਤੀ, ਅ, ਆਪਣਾ ਬਣਾਇਆ ਵੀ ਜੇ ਯੂਰੀਆ ਖਾਦ ਦੀ ਜਿਹੜੀ ਆ ਇਹ ਵੰਡ ਆ ਜਿਹੜੀ ਉਹ ਇਸ ਤਰੀਕੇ ਦੇ ਨਾਲ ਕੀਤੀ ਜਾਵੇ। ਤਾਂ ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਹਾਂ, ਦਾਨੀ ਸੱਜਣਾਂ ਨੂੰ, ਵੀ ਜਿਤਨਾ ਵੀ ਹੋ ਸਕੇ ਵੱਧ ਤੋਂ ਵੱਧ ਦਸਵੰਧ ਦੀ ਕਮਾਈ ਕੱਢ ਕੇ ਇਸ ਜੱਗ ਦੇ ਵਿੱਚ ਹਿੱਸਾ ਜਿਹੜਾ ਉਹ ਪਾਇਆ ਜਾਵੇ ਜੀ।
ਹੜ੍ਹ ਪੀੜਤਾਂ ਨੂੰ ਜਿਹੜੀ ਖਾਦ ਵੰਡੀ ਜਾ ਰਹੀ ਹੈਗੀ ਆ ਤੇ ਕਿਹੜੀ ਸੰਸਥਾ ਵੱਲੋਂ ਵੰਡੀ ਜਾ ਰਹੀ ਹੈਗੀ ਆ ਤੇ ਕਿੰਨੀ ਵੰਡੀ ਜਾ ਰਹੀ ਹੈ?
ਸਰਦਾਰ ਬਲਵੀਰ ਸਿੰਘ ਜੀ, ਇਹ ਭਾਈ ਕਨ੍ਹਈਆ ਜੀ ਮਾਨਵਤਾ ਸੰਸਥਾ, ਜਿਹਦੀ ਅਸੀਂ ਬਾਬਾ ਜੀ ਮਲੂਕ ਸਿੰਘ ਹੁਣੀ ਅਸੀਂ ਸਾਰੇ ਇਲਾਕੇ ਨੇ ਰਲ ਕੇ ਦਲ ਬਾਬਾ ਬਿਧੀ ਚੰਦ ਦੇ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ ਦੇ ਆਸ਼ੀਰਵਾਦ ਨਾਲ ਇਹ ਸੰਸਥਾ ਸ਼ੁਰੂ ਕੀਤੀ ਸੀ। ਇਹ ਸੰਸਥਾ ਨੇ ਦੋ ਹਜ਼ਾਰ ਬੋਰੀ ਯੂਰੀਆ ਦਾ ਟਾਰਗੇਟ ਰੱਖਿਆ ਸੀ। ਅੱਜ ਛੇ ਸੌ ਬੋਰੀ ਯੂਰੀਆ ਜਿਹੜੀ ਉਹ ਵੰਡੀ ਜਾਣੀ ਆ ਫੱਤੇ ਵਾਲੇ ਪਿੰਡ ਦੇ ਵਿੱਚ। ਅਸੀਂ ਸਾਰੇ ਸਾਥੀਆਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਸਾਰੇ ਪਿੰਡ 'ਚ ਇਹ ਜਿਹੜੇ ਪਿੰਡ ਦੇ ਵਿੱਚ ਜਾਓ, ਉਹ ਉਸ ਨੂੰ ਇੱਕ ਪੂਰਾ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਫਿਰ ਅਗਲੇ ਪਿੰਡ। ਇਹ ਖਾਦ ਵੰਡਣ ਦਾ ਪ੍ਰੋਗਰਾਮ ਇਸ ਕਰਕੇ ਬਣਿਆ ਵੀ ਜਦੋਂ ਹੜ੍ਹ ਪੀੜਤਾਂ ਦੇ ਵਿੱਚ ਚੱਕਰ ਲਗਾਇਆ ਤੇ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵੀ ਆਪਾਂ ਪੰਜਾਬੀ, ਆਪਾਂ ਸ- ਸਿੱਖ, ਆਪਣੇ ਭਾਈਚਾਰਾ ਲੰਗਰ ਲਾਉਣ ਨੂੰ ਬਹੁਤ ਤਗੜੇ ਆ। ਉੱਥੋਂ ਇਹ ਆਵਾਜ਼ ਆਈ ਸੀ ਕਿ ਲੰਗਰ ਵਾਸਤੇ ਸਾਡੇ ਕੋਲ ਬਹੁਤ ਆ, ਹੁਣ ਸਾਡੀ ਜਿਹੜੀ ਅਗਲੀ ਆਉਣ ਵਾਲੀ ਕਣਕ ਵਾਲੀ ਫਸਲ ਆ, ਉਹ ਬਚਾਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਫਿਰ ਮੈਂ, ਸਰਦਾਰ ਮਲੂਕ ਸਿੰਘ ਨੇ ਤੇ ਹੋਰ ਸਾਰੇ ਆਪਣੇ ਬਾਬ- ਆਪਣੇ ਸ- ਸੰਗਤਾਂ ਨੇ ਇਹ ਰਲ ਕੇ ਰਲ ਕੇ ਮਸ਼ਵਰਾ ਬਣਾਇਆ ਵੀ ਆਪਾਂ ਯੂਰੀਆ ਖਾਦ ਦੀ ਵੀ ਹੜ੍ਹ ਪੀੜਤਾਂ ਦੀ ਮਦਦ ਕਰੀਏ। ਫਿਰ ਅਸੀਂ ਪੰਜ ਕਿੱਲੇ ਤੱਕ ਇਹ ਰੱਖਿਆ ਵੀ ਇੱਕ ਕਿੱਲੇ ਨੂੰ ਦੋ ਬੋਰੀਆਂ, ਜਿਹਦੇ ਪੰਜ ਕਿੱਲੇ ਖਰਾਬ ਹੋਏ ਆ ਉਹਨੂੰ ਦਸ ਬੋਰੀਆਂ, ਤੇ ਜ਼ਮੀਨ ਭਾਵੇਂ ਕਿਸੇ ਦੀ ਵੱਧ ਵੀ ਆ, ਉਹਨੂੰ ਪੰਜ ਕਿੱਲੇ ਸਿਰਫ ਦਿੱਤੇ ਜਾਣਗੇ। ਅੱਜ ਬਹੁਤ ਇਸ ਕੰਮ ਦੇ ਵਿੱਚ ਵਡਭਾਗਾ ਦਿਨ ਆ। ਅਮ ਬਾਬੇ ਛੇਵੇਂ ਪਾਤਸ਼ਾਹ ਤੋਂ ਵਰਸਾਏ ਹੋਏ ਮਹਾਨ ਬਹਾਦਰ ਬਾਬਾ ਬਿਧੀ ਚੰਦ ਜੀ, ਉਹਨਾਂ ਦੀ ਬਾਰ੍ਹਵੀਂ ਥਾਂ ਤੇ ਅੰਸ ਬੰਸ ਮਹਾਨ ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ, ਉਹ ਕਿਤੇ ਬਾਹਰ ਗਏ ਹੋਣ ਕਰਕੇ ਉਹਨਾਂ ਦੇ ਸ- ਸਪੁੱਤਰ, ਹੋਣਹਾਰ ਸਪੁੱਤਰ ਸੰਤ ਬਾਬਾ ਪ੍ਰੇਮ ਸਿੰਘ ਜੀ ਇੱਥੇ ਹਾਜ਼ਰ ਹੋਏ ਆ। ਆਪਣੇ ਬਾਬਾ ਸੁਬੇਗ ਸਿੰਘ ਜੀ ਵੱਲੋਂ ਵੀ ਇੱਥੇ ਸਿੰਘ ਆਏ ਆ, ਸੰਤ ਬਾਬਾ ਭੁਪਿੰਦਰ ਸਿੰਘ ਜੀ ਉਹ ਵੀ ਇੱਥੇ ਆਏ ਆ, ਤੇ ਆਪਣੇ ਸਾਡੇ ਆੜ੍ਹਤੀਆ ਭਾਈਚਾਰੇ ਵੱਲੋਂ ਸੰਤ ਬਾਬਾ ਮਲੂਕ ਸਿੰਘ ਹੁਣੀ, ਬਾਊ ਡੱਬ ਜੀ, ਵਿਜੇ ਸੇਠੀ ਜੀ, ਹੋਰ ਮੈਂ ਜੇ ਮੇਰਾ ਖਿਆਲ ਜੇ ਨਾਂ ਲੈਣ ਲੱਗਾ ਤੇ ਬੜੀ ਲੰਮੀ ਲਿਸਟ ਬਣ ਜਾਂਦੀ ਆ। ਤੇ ਹੋਰ ਅਸੀਂ ਅਪੀਲ ਕਰਦੇ ਆ ਵੀ ਹੜ੍ਹ ਪੀੜਤ ਜਿਹੜੇ ਇਸ ਇਲਾਕੇ ਦੇ ਅੱਜ ਬੜੀ ਦੁੱਖ ਦੀ ਘੜੀ ਆ, ਤੇ ਆਪਾਂ ਇਹਨਾਂ ਦਾ ਜ- ਜਿਹੜਾ ਵੀ ਕੋਈ ਕਰ ਸਕਦਾ ਇਹਦੇ ਵਿੱਚ ਹਿੱਸਾ ਪਾਵੇ ਤੇ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੀਏ, ਕਿਉਂਕਿ ਇਹ ਜਿਹੜਾ ਅੱਜ ਅਸੀਂ ਕੁਝ ਕਰ ਰਹੇ ਆ, ਇਹਦੇ ਨਾਲ ਕੁਝ ਵੀ ਨਹੀਂ ਬਣਨ ਵਾਲਾ ਸੀ। ਵੇਖਿਆ ਲੋਕਾਂ ਦੇ ਟਰੈਕਟਰ ਦੱਬੇ ਗਏ ਆ, ਮੱਝਾਂ ਦੱਬੀਆਂ ਗਈਆਂ। ਇਹ ਤਾਂ ਤੁੱਛ ਜਿਹਾ ਕੰਮ ਆ ਜੋ ਅੱਜ ਅ, ਭਾਈ ਕਨ੍ਹਈਆ ਜੀ ਅ, ਸ- ਸਭਾ ਵੱਲੋਂ ਦਿੱਤਾ ਜਾ ਰਿਹਾ। ਮੈਂ ਸਾਰੇ ਇਲਾਕੇ ਦੇ ਹੀ ਦਾਨੀ ਸੱਜਣਾਂ ਨੂੰ ਇਹ ਬੇਨਤੀ ਕਰਦਾ ਕਿ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।